ਸਤਿ ਸ਼੍ਰੀ ਅਕਾਲ, Ajit WebTV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਇੰਦਰਪ੍ਰੀਤ ਕੌਰ ਪੰਨੂ ਤੇ ਮੇਰੇ ਨਾਲ ਨੇ ਸਵਰਨ ਸਿੰਘ ਟਾਣਾ ਜੀ।
ਜੀ।
ਜੀ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅੱਜ ਸਵੇਰ ਤੋਂ ਜਿਹੜੀਆਂ ਦੂਸਰੇ ਪੜਾਅ ਦੀਆਂ ਚੋਣਾਂ ਹੋ ਰਹੀਆਂ ਨੇ, ਜਾਣੀ ਕਿ ਜਿਹੜੀਆਂ ਬਾਰਾਂ ਸੂਬੇ ਨੇ ਤੇ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼, ਉਸ ਦੇ ਵਿੱਚ ਚੋਣਾਂ ਹੋ ਰਹੀਆਂ ਨੇ ਤੇ ਉਸ ਦੀ ਲਗਾਤਾਰ ਅਪਡੇਟ ਅਸੀਂ ਸਵੇਰ ਤੋਂ ਮੁਹੱਈਆ ਕਰਵਾ ਰਹੇ। ਜਿਸ ਤਰ੍ਹਾਂ ਸਵੇਰੇ ਵੀ ਜੋ ਉਸ ਦਾ ਜਾਇਜ਼ਾ ਸੀ ਦੱਸਿਆ ਤੇ ਹੁਣ ਵੀ ਤੁਹਾਨੂੰ ਦੱਸਾਂਗੇ ਕਿ ਕਿੰਨੀ ਪ੍ਰਤੀਸ਼ਤ ਜਿਹੜੀਆਂ ਵੋਟਾਂ ਪੈ ਚੁੱਕੀਆਂ ਨੇ, ਕੀ ਸਥਿਤੀ ਹੈ। ਤੋ ਟਹਿਣਾ ਜੀ, ਸਭ ਤੋਂ ਪਹਿਲਾਂ ਰੁਖ ਕਰ ਲੈਂਦੇ ਆ ਕਿ ਜਿਹੜਾ ਸਵੇਰ ਦੀਆਂ ਦੂਸਰੇ ਪੜਾਅ ਦੀਆਂ ਚੋਣਾਂ ਪੈ ਰਹੀਆਂ ਨੇ, ਕੀ ਹਾਲਾਤ ਨੇ, ਕਿਸ ਤਰ੍ਹਾਂ ਦੀ ਸਥਿਤੀ ਬਣੀ ਹੋਈ ਹੈ?
ਜੀ ਜੀ ਦੇਖੋ, ਗੱਲ ਇਹ ਹੈ ਇੰਦਰ ਜੀ ਕਿ ਜਦੋਂ ਪਹਿਲੇ ਪੜਾਅ ਦੀਆਂ ਵੋਟਾਂ ਪਈਆਂ ਸੀ ਨਾ, ਉਦੋਂ ਇੱਕ ਥਾਂ ਦੇ ਉੱਤੇ ਹਿੰਸਕ ਵਾਰਦਾਤ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਈ ਸੀ ਤੇ ਦੋ ਤਿੰਨ ਥਾਵਾਂ ਦੇ ਉੱਤੇ ਹੋਰ ਹੀ ਇਹੋ ਜਿਹੀਆਂ ਖਬਰਾਂ ਆਈਆਂ ਸੀ।
ਜੀ। ਜੀ। ਜੀ।
ਯਾਨੀ ਕਿ ਉਦੋਂ ਪਹਿਲੇ ਪੜਾਅ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋਈ ਸੀ, ਪਰ ਅਸੀਂ ਇਸ ਗੱਲ ਦੀ ਕਾਮਨਾ ਕੀਤੀ ਸੀ ਵੀ ਦੂਜੇ ਪੜਾਅ ਦੇ ਵਿੱਚ ਤੇ ਬਾਕੀ ਜਿਹੜੀ ਇਸ ਤੋਂ ਬਾਅਦ ਹੋਰ ਪੰਜ ਪੜਾਅ, ਉਹਨਾਂ ਦੇ ਵਿੱਚ ਕੋਈ ਵੀ ਹਿੰਸਕ ਵਰਤਾਰਾ ਨਾ ਵਾਪਰੇ।
ਜੀ।
ਪਰ ਹੁਣ ਤੱਕ ਦੀਆਂ ਰਿਪੋਰਟਾਂ ਦੇ ਮੁਤਾਬਕ, ਯਾਨੀ ਕਿ ਹੁਣ ਤੱਕ ਜਿਹੜੀ ਜਾਣਕਾਰੀ ਸਾਡੇ ਤੱਕ ਅੱਪੜੀ ਹੈ, ਉਹਦੇ ਮੁਤਾਬਕ ਪੱਛਮੀ ਬੰਗਾਲ ਦੇ ਕਈ ਹਿੱਸਿਆਂ ਦੇ ਵਿੱਚ ਹਿੰਸਕ ਝੜਪਾਂ ਹੋਈਆਂ।
ਹੂੰ ਹੂੰ ਜੀ।
ਇਹ ਵੀ ਪਤਾ ਲੱਗਾ ਵੀ ਇੱਕ ਚੋਣ ਅਧਿਕਾਰੀ ਦੀ ਦਿਲ ਦਾ ਦੌਰਾ ਪੈਣ ਕਰਕੇ ਮੌਤ ਹੋਈ ਹੈ। ਇਹ ਵੀ ਪਤਾ ਲੱਗਾ ਹੈਗਾ ਵੀ ਇੱਕ ਸੀਪੀਐਮ ਦੇ ਉਮੀਦਵਾਰ ਦੀ ਗੱਡੀ ਦੇ ਉੱਤੇ ਹਮਲਾ ਕੀਤਾ ਗਿਆ ਤੇ ਉਹਨਾਂ ਦੀ ਵੈਸੇ ਜ਼ਿੰਦਗੀ ਬਚ ਗਈ ਹੈ, ਪਰ ਗੱਡੀ ਦਾ ਬੜਾ ਬੁਰਾ ਨੁਕਸਾਨ ਹੋਇਆ।
ਜੀ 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 ਜਿਸ ਤਰ੍ਹਾਂ ਅਸੀਂ ਦੇਖਿਆ ਕਿ ਪੱਛਮੀ ਬੰਗਾਲ ਦੇ ਵਿੱਚ ਜਿਹੜੀ ਹਿੰਸਾ ਦੀ ਵਾਰਦਾਤ ਸਾਹਮਣੇ ਆਈ ਹੈ, ਬਾਕੀ ਕਿਸੇ ਅਗਰ ਗੱਲ ਕਰੀਏ ਸੂਬੇ ਦੀ ਤਾਂ ਇਸ ਤਰ੍ਹਾਂ ਦੀ ਵਾਰਦਾਤ ਕਿਤੋਂ ਸਾਹਮਣੇ ਨਹੀਂ ਆਈ, ਪਰ ਪੱਛਮੀ ਬੰਗਾਲ ਤੋਂ ਜ਼ਰੂਰ ਇਸ ਤਰ੍ਹਾਂ ਦੀ ਵਾਰਦਾਤ ਸਾਹਮਣੇ ਆਈ ਹੈ।
ਜੀ ਜੀ ਮੈਂ ਬਿਲਕੁਲ ਉਹੀ ਗੱਲ ਕਹਿ ਰਿਹਾ ਸੀਗਾ ਜੀ ਕਿ ਕਈ ਥਾਵਾਂ ਦੇ ਉੱਤੇ ਨਾ ਜਿਹੜੇ ਵੋਟਰ ਆ, ਉਹਨਾਂ ਨੇ ਪ੍ਰਦਰਸ਼ਨ ਕੀਤਾ ਵੀ ਸਾਨੂੰ ਸਹੀ ਤਰੀਕੇ ਦੇ ਨਾਲ ਵੋਟਾਂ ਨਹੀਂ ਪਾਉਣ ਦਿੱਤੀਆਂ ਜਾ ਰਹੀਆਂ।
ਜੀ। ਹੂੰ
ਪੁਲਿਸ ਨੇ ਉਹਨਾਂ ਨੂੰ ਖਦੇੜਨ ਵਾਸਤੇ ਲਾਠੀ ਚਾਰਜ ਵੀ ਕੀਤਾ, ਪੱਛਮੀ ਬੰਗਾਲ ਦੀ ਇਹ ਵੀ ਖਬਰ ਹੈ, ਤੇ ਉੱਥੇ ਅੱਥਰੂ ਗੈਸ ਦੇ ਗੋਲੇ ਵੀ ਸੁੱਟੇ ਆ।
ਜੀ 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 ਜੀ
ਯਾਨੀ ਕਿ ਹੁਣ ਤੱਕ ਦੀ ਜਿੰਨੀ ਕੁ ਮੁਕੰਮਲ ਜਾਣਕਾਰੀ ਆਈ ਆ, ਉਹਦੇ ਮੁਤਾਬਕ ਪੱਛਮੀ ਬੰਗਾਲ ਦੇ ਵਿੱਚ ਕਈ ਥਾਵਾਂ ਦੇ ਉੱਤੇ ਹਿੰਸਾ ਵਾਪਰ ਚੁੱਕੀ ਹੈ।
ਜੀ।
ਪਰ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੇ ਬਾਕੀ ਦੇ ਘੰਟੇ ਆ, ਇਹਦੇ ਵਿੱਚ ਕੁਝ ਵੀ ਇਹੋ ਜਿਹਾ ਨਾ ਵਾਪਰੇ। ਰਹੀ ਗੱਲ ਕਿ ਕਿੰਨੇ ਫੀਸਦੀ ਵੋਟਾਂ ਪਈਆਂ, ਇੱਕ ਵਜੇ ਤੱਕ ਦੁਪਹਿਰ ਤੱਕ ਕਈ ਥਾਵਾਂ ਦੇ ਉੱਤੇ ਚੁਤਾਲੀ ਫੀਸਦੀ ਵੋਟਾਂ ਪਈਆਂ ਸੀ, ਕਿਸੇ ਥਾਂ ਦੇ ਉੱਤੇ ਪੰਜਾਹ ਇਕਵੰਜਾ ਫੀਸਦੀ ਵੋਟਾਂ ਵੀ ਪਈਆਂ, ਕਿਸੇ ਥਾਂ ਦੇ ਉੱਤੇ ਅਠੱਤੀ ਫੀਸਦੀ ਵੋਟਾਂ ਵੀ ਪਈਆਂ।
ਜੀ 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 ਟਹਿਣਾ ਜੀ, ਇੱਥੇ ਮੇਰੇ ਕੋਲ ਕੁਝ ਅੰਕੜੇ ਨੇ ਕਿ ਹੁਣ ਤੱਕ ਕਿੰਨੀ ਪ੍ਰਤੀਸ਼ਤ ਵੋਟਾਂ ਹੋਈਆਂ।
ਜੀ,
ਅਗਰ ਗੱਲ ਕਰੀਏ ਮਹਾਰਾਸ਼ਟਰ ਦੀ ਤਾਂ ਪੈਂਤੀ ਦਸ਼ਮਲਵ ਚਾਰ ਫੀਸਦੀ ਇੱਥੇ ਵੋਟਾਂ ਪਈਆਂ ਤੇ ਉਧਮਪੁਰ ਸ਼੍ਰੀਨਗਰ ਵਿੱਚ ਸਤਾਰਾਂ ਦਸ਼ਮਲਵ ਅੱਠ ਫੀਸਦੀ ਵੋਟ।
ਕਿੰਨੇ ਵਜੇ ਤੱਕ ਇਹ ਵੀ ਦੱਸ ਦਿਓ
ਜੀ, ਇਹ ਇੱਕ ਵਜੇ ਤੱਕ ਦੇ ਸਾਡੇ ਕੋਲ ਅੰਕੜੇ ਪਹੁੰਚੇ ਹੋਏ ਨੇ।
ਜੀ।
ਤੇ ਤਾਮਿਲਨਾਡੂ ਦੇ ਵਿੱਚ ਤੀਹ ਦਸ਼ਮਲਵ ਤਰੇਹਠ ਫੀਸਦੀ VOTING ਹੋ ਚੁੱਕੀ ਹੈ, ਮਣੀਪੁਰ ਦੇ ਵਿੱਚ ਬੱਤੀ ਦਸ਼ਮਲਵ ਅਠਾਰਾਂ ਫੀਸਦੀ, ਬਿਹਾਰ ਦੇ ਵਿੱਚ ਉੱਨੀ ਦਸ਼ਮਲਵ ਪੰਜ ਫੀਸਦੀ ਜਿਹੜੀ VOTING ਹੈ। ਹੁਣ ਤੱਕ ਇਸ ਤਰ੍ਹਾਂ ਦੇ ਅੰਕੜੇ ਸਾਡੇ ਸਾਹਮਣੇ ਆਏ ਨੇ ਕਿ ਇੰਨੀ।
ਪੱਛਮੀ ਬੰਗਾਲ ਦੀਆਂ ਕੁਝ ਕੁ ਸੀਟਾਂ ਦੇ ਉੱਤੇ ਲਗਭਗ ਪੰਜਾਹ ਫੀਸਦੀ ਵੋਟਾਂ ਵੀ ਇੱਕ ਵਜੇ ਤੱਕ ਪਈਆਂ।
ਜੀ ਜੀ ਜੀ
ਬਹੁਤ ਸਾਰੇ ਜਿਹੜੇ ਦਰਸ਼ਕ ਆ ਉਹ ਫੋਨ ਕਰਕੇ ਜਾਂ ਆਪਣੇ ਸੁਨੇਹੇ ਭੇਜ ਕੇ ਇਹ ਪੁੱਛ ਰਹੇ ਆ ਵੀ ਕਿੰਨੇ ਕੁ ਫੀਸਦੀ ਤੱਕ ਵੋਟਾਂ ਅੱਜ ਪੋਲ ਹੋਣ ਦੀ ਸੰਭਾਵਨਾ।
ਜੀ।
ਦੇਖੋ, ਜਦੋਂ ਪਹਿਲੇ ਪੜਾਅ ਦੀਆਂ ਵੋਟਾਂ ਪਈਆਂ, ਉਸ ਵਕਤ ਆਪਾਂ ਜਾਣਦੇ ਹਾਂ ਵੀ ਬਿਹਾਰ ਦੇ ਵਿੱਚ ਸਭ ਤੋਂ ਘੱਟ ਵੋਟਾਂ ਪਈਆਂ ਸੀਗੀਆਂ, ਉੱਥੇ ਪੰਜਾਹ ਫੀਸਦੀ ਦੇ ਕਰੀਬ ਰਹਿ ਗਈਆਂ ਸੀ।
ਜੀ।
ਪਰ ਕੁਝ ਕੁ ਸੂਬੇ ਇਹੋ ਜਿਹੇ ਜਿੱਥੇ ਅੱਸੀ ਤੋਂ ਲੈ ਕੇ ਇਕਿਆਸੀ ਫੀਸਦੀ ਤੱਕ ਵੋਟਾਂ ਪੈ ਗਈਆਂ। ਸੋ ਅੱਜ ਵੀ ਇਉਂ ਜਾਪਦਾ ਵੀ ਕਈ ਥਾਵਾਂ ਦੇ ਉੱਤੇ ਸੱਠ ਤੋਂ ਲੈ ਕੇ ਪੈਂਹਠ ਫੀਸਦੀ ਤੇ ਕਈ ਥਾਵਾਂ ਦੇ ਉੱਤੇ ਪਝੱਤਰ ਤੋਂ ਲੈ ਕੇ ਅੱਸੀ ਫੀਸਦੀ ਤੱਕ ਵੋਟਾਂ ਪੈਣ ਦੀ ਆਸ ਹੈ। ਪਰ ਪੰਜ ਵਜੇ ਤੱਕ ਕਤਾਰ ਦੇ ਵਿੱਚ ਵੋਟਰਾਂ ਨੇ ਖੜਨਾ ਹੁੰਦਾ।
ਜੀ ਬਿਲਕੁਲ। ਹੂੰ ਹੂੰ ਹੂੰ
ਉਹ ਕਤਾਰ ਆ ਜਿਹੜੀ ਭਾਵੇਂ ਸੱਤ ਵਜੇ ਤੱਕ ਸਮਾਪਤ ਹੋਵੇ ਤੇ ਭਾਵੇਂ ਸਾਢੇ ਛੇ ਵਜੇ ਤੱਕ ਹੋਵੇ, ਯਾਨੀ ਕਿ ਕੁੱਲ ਫੀਸਦੀ ਕਿੰਨੀਆਂ ਵੋਟਾਂ ਕਿੱਥੇ ਪਈਆਂ ਇਹਦਾ ਪਤਾ ਸੱਤ ਸਾਢੇ ਸੱਤ ਵਜੇ ਤੋਂ ਬਾਅਦ ਲੱਗਣਾ।
ਜੀ ਬਿਲਕੁਲ। ਇੱਕ ਵਾਰ ਫਿਰ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗੇ ਕਿ ਪਚਾਨਵੇਂ ਸੀਟਾਂ ਦੇ ਉੱਪਰ ਜਿਹੜੀਆਂ ਵੋਟਾਂ ਪੈ ਰਹੀਆਂ ਨੇ, ਅਸਾਮ ਦੇ ਪੰਜ, ਬਿਹਾਰ ਦੇ ਪੰਜ, ਛੱਤੀਸਗੜ੍ਹ ਦੇ ਤਿੰਨ, ਜੰਮੂ ਕਸ਼ਮੀਰ ਦੇ ਦੋ, ਕਰਨਾਟਕ ਦੇ ਚੌਦਾਂ, ਮਹਾਰਾਸ਼ਟਰ ਦੇ ਦਸ, ਮਨੀਪੁਰ ਇੱਕ, ਉੜੀਸਾ ਪੰਜ, ਤਾਮਿਲਨਾਡੂ ਉਨਤਾਲੀ, ਤ੍ਰਿਪੁਰਾ ਇੱਕ, ਉੱਤਰ ਪ੍ਰਦੇਸ਼ ਅੱਠ, ਵੈਸਟ ਬੰਗਾਲ ਜਾਣੀ ਪੱਛਮੀ ਬੰਗਾਲ ਤਿੰਨ ਤੇ ਪੁਡੂਚੇਰੀ ਜਾਣੀ ਕਿ ਯੂਨੀਅਨ ਟੈਰੀਟਰੀ ਜਿਹਨੂੰ ਕਹਿੰਦੇ ਆ ਕਿ ਉਸਦੇ ਇੱਕ ਜਗ੍ਹਾ ਦੇ ਉੱਪਰ ਜਿਹੜੀਆਂ ਵੋਟਾਂ ਅੱਜ ਪੈ ਰਹੀਆਂ ਨੇ।
ਤੇ ਬਹੁਤ ਵੱਡੇ ਵੱਡੇ ਨਾਂ ਨਾ ਜਿਹੜੇ ਉਹਨਾਂ ਦੀ ਅੱਜ ਇੱਜ਼ਤ ਦਾਅ ਦੇ ਉੱਤੇ ਲੱਗੀ ਹੋਈ ਹੈ।
ਜੀ
ਵੈਸੇ ਤਾਂ ਪੂਰੇ ਦੇਸ਼ ਦੀ ਲੱਗੀ ਹੋਈ ਹੈ ਇਸ ਵਕਤ, ਕਿਉਂਕਿ ਧਰਮ ਦੇ ਨਾਂ ਦੇ ਉੱਤੇ, ਜਾਤਾਂ ਦੇ ਨਾਂ ਦੇ ਉੱਤੇ, ਹੋਰ ਮਸਲਿਆਂ ਦੇ ਉੱਤੇ ਆਪਾਂ ਬਥੇਰੇ ਵੰਡੇ ਆ।
ਜੀ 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 ਜੀ
ਪੂਰੇ ਦੇਸ਼ ਦੀ ਇੱਜ਼ਤ ਨੂੰ ਅਸੀਂ ਹਮੇਸ਼ਾ ਛਿੱਕੇ ਦੇ ਉੱਤੇ ਟੰਗ ਕੇ ਰੱਖਦੇ ਹਾਂ, ਪਰ ਜਿਹੜੇ ਖੁਦ ਨੂੰ ਬਹੁਤ ਫੰਨੇ ਖਾਂ ਸਮਝਦੇ ਆ, ਜਿਹਦੇ ਵਿੱਚ ਰਾਜ ਬੱਬਰ ਹੋਰੀ ਵੀ ਹੈ, ਜਿਹਦੇ ਵਿੱਚ ਕਨੀਮੋਈ ਹੋਰੀ ਵੀ ਹੈ, ਜਿਹਦੇ ਵਿੱਚ ਏ ਰਾਜਾ ਵੀ ਹੈ, ਜਿਹਦੇ ਵਿੱਚ ਹਿਮਾ ਮਾਲਿਨੀ ਵੀ ਹੈ, ਕਈ ਹੋਰ ਨੇਤਾ ਵੀ ਹੈ, ਉਹ ਵੀ ਅੱਜ ਇਸ VOTING ਪ੍ਰਕਿਰਿਆ ਦੇ ਵਿੱਚੋਂ ਗੁਜ਼ਰ ਰਹੇ ਆ।
ਜੀ ਹੂੰ ਹੂੰ ਜੀ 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 ਜੀ
ਉਹਨਾਂ ਦੀ ਵੀ ਅੱਜ ਕਿਸਮਤ ਆ ਜਿਹੜੀ ਉਹ VOTING ਮਸ਼ੀਨਾਂ ਦੇ ਵਿੱਚ ਬੰਦ ਹੋ ਜਾਣੀ ਆ। ਸੋਲਾਂ ਸੌ ਤੇ ਕੁਝ ਉਮੀਦਵਾਰ ਆ,
ਜੀ ਸੋਲਾਂ ਸੌ ਚੁਤਾਲੀ ਉਮੀਦਵਾਰ।
ਸੋਲਾਂ ਸੌ ਚੁਤਾਲੀ ਉਮੀਦਵਾਰਾਂ ਦੀ ਅੱਜ VOTING ਮਸ਼ੀਨਾਂ ਦੇ ਵਿੱਚ ਦੂਜੇ ਪੜਾਅ ਦੇ ਤਹਿਤ ਕਿਸਮਤ ਬੰਦ ਹੋ ਜਾਣੀ ਹੈ।
ਜੀ
ਇੱਥੇ ਯਾਨੀ ਕਿ ਕੰਮ ਨਿਬੜ ਜਾਣਾ ਤੇ ਅਗਲੇ ਪੜਾਵਾਂ ਦੇ ਲਈ ਜ਼ੋਰ ਸ਼ੋਰ ਦੇ ਨਾਲ ਇਸੇ ਤਰੀਕੇ ਦੇ ਨਾਲ ਪ੍ਰਚਾਰ ਚੱਲਦਾ ਰਹਿਣਾ।
ਜੀ ਜਿਸ ਤਰ੍ਹਾਂ ਗੱਲ ਹੋਈ ਹੈ ਕਿ ਵੱਡੇ ਵੱਡੇ ਜਿਹੜੇ ਨੇਤਾ ਨੇ ਉਹਨਾਂ ਦੀ ਅੱਜ ਜਿਹੜੀ ਇੱਜ਼ਤ ਹੈ ਦਾਅ ਤੇ ਲੱਗੀ ਹੋਈ ਹੈ, ਉਹਨਾਂ ਦੇ ਮੁੱਛ ਦਾ ਸਵਾਲ ਬਣਿਆ ਹੋਇਆ। ਤੇ ਇਸ ਦੇ ਨਾਲ ਇਹ ਵੀ ਪੁੱਛਣਾ ਚਾਹੂੰਗੀ ਕਿ ਜਿਸ ਤਰ੍ਹਾਂ ਬਾਰ-ਬਾਰ ਵੋਟਾਂ ਤੋਂ ਪਹਿਲਾਂ ਮੁੱਦੇ ਚੁੱਕੇ ਜਾਂਦੇ, ਤਾਂ ਇਸ ਵਾਰ ਜੋ ਹੁਣ ਦੂਸਰੇ ਪੜਾਅ ਦੀਆਂ ਵੋਟਾਂ ਹੋ ਰਹੀਆਂ ਨੇ, ਇਸ ਤੋਂ ਪਹਿਲਾਂ ਕਿਸ ਤਰ੍ਹਾਂ ਦੇ ਮੁੱਦੇ ਚੁੱਕੇ ਗਏ, ਮੁੱਦੇ ਕੀ ਕਿੰਨੇ ਕੁ ਅਹਿਮ ਰਹੇ?
ਇਹ ਬੜੇ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਇੰਦਰ ਜੀ ਕਿ ਭਾਰਤ ਦੇ ਵਿੱਚ ਮੁੱਦਿਆਂ ਦੀ ਰਾਜਨੀਤੀ ਹੁੰਦੀ ਨਹੀਂ।
ਜੀ ਜੀ
ਭਾਰਤ ਦੇ ਸਮੇਤ ਜੇਕਰ ਅਸੀਂ ਇਕੱਲੇ ਪੰਜਾਬ ਦੀ ਗੱਲ ਕਰੀਏ, ਇੱਥੇ ਵੀ ਨਹੀਂ ਹੁੰਦੀ ਤੇ ਬਾਕੀ ਸੂਬਿਆਂ ਦੇ ਵਿੱਚ ਵੀ ਇਹੀ ਹਾਲ ਆ।
ਜੀ
ਤੁਸੀਂ ਪਿਛਲੇ ਵੀਹ ਪੱਚੀ ਤੀਹ ਦਿਨਾਂ ਦੀਆਂ ਅਖਬਾਰਾਂ ਕੱਢ ਕੇ ਦੇਖ ਲਓ, ਜਿੱਥੇ ਪਹਿਲੇ ਗੇੜ ਦੀਆਂ ਵੋਟਾਂ ਪਈਆਂ ਉੱਥੋਂ ਦੀ ਪੂਰੀ ਜਿਹੜੀ ਹੈ ਰਿਪੋਰਟਿੰਗ ਦੇਖ ਲਓ।
ਹੂੰ ਹੂੰ ਹੂੰ
ਉੱਥੇ ਜੋ ਭਾਜਪਾ ਉਹਨੇ ਇਹ ਗੱਲ ਕਹੀ ਜੀ ਕਿ ਅਸੀਂ ਰਾਸ਼ਟਰਵਾਦ ਦੇ ਨਾਂ ਤੇ ਵੋਟਾਂ ਮੰਗਦੇ ਹਾਂ।
ਜੀ
ਉਹਨਾਂ ਨੇ ਕਿਹਾ ਜੀ ਬਾਲਾਕੋਟ ਦੇ ਵਿੱਚ ਜਿਹੜੇ ਸਾਡੇ ਫੌਜੀ ਵੀਰਾਂ ਨੇ ਏਅਰ ਸਟ੍ਰਾਈਕ ਦੇ ਵਿੱਚ ਯੋਗਦਾਨ ਪਾਇਆ ਉਹਦੇ ਨਾਂ ਤੇ ਵੋਟਾਂ ਪਾਓ।
ਹੂੰ ਹੂੰ ਹੂੰ
ਇਹ ਗੱਲ ਕਹੀ ਗਈ ਵੀ ਪੁਲਵਾਮਾ ਦੇ ਸ਼ਹੀਦਾਂ ਦੇ ਨਾਂ ਦੇ ਉੱਤੇ ਵੋਟਾਂ ਪਾਓ।
ਜੀ
ਪਾਕਿਸਤਾਨ ਦੇ ਵਿੱਚੋਂ ਅਸੀਂ ਅੱਤਵਾਦ ਐ ਮੁਕਾ ਦਿਆਂਗੇ, ਅਸੀਂ ਉਹ ਕਰ ਦਿਆਂਗੇ, ਅਸੀਂ ਵੀ ਟਾਰਾ ਮਾਰ ਮਾਰ ਕੇ ਵੋਟਾਂ ਮੰਗੀਆਂ।
ਜੀ ਅਯੋਧਿਆ ਮੰਦਿਰ ਦਾ ਮੁੱਦਾ ਵੀ ਇੱਕ ਅਹਿਮ।
ਮੰਦਰ ਦਾ ਮੁੱਦਾ, ਸਬਰੀਮਾਲਾ ਦਾ ਮੁੱਦਾ, ਇਹੋ ਜਿਹੇ ਕੁਝ ਕੁ ਮੁੱਦੇ ਆ ਜਿਹੜੇ ਧਾਰਮਿਕ ਰੰਗਣ ਵਾਲੇ ਉਹ ਚੁੱਕ ਚੁੱਕ ਕੇ ਵੋਟਾਂ ਮੰਗੀਆਂ ਗਈਆਂ। ਦੁੱਖ ਦੀ ਗੱਲ ਇਹ ਹੈ ਕਿ ਭਾਰਤ ਦੇ ਲੋਕਾਂ ਦਾ ਵੀ ਚੇਤੇ ਦੇ ਵਿੱਚੋਂ ਸਾਰੀਆਂ ਗੱਲਾਂ ਵਿਸਰ ਗਈਆਂ।
ਜੀ
ਲੋਕਾਂ ਨੇ ਗੱਲ ਕਹੀ ਨਹੀਂ ਵੀ ਦੋ ਕਰੋੜ ਵੋਟਾਂ ਦੀ ਤੁਸੀਂ ਨੌਕਰੀਆਂ ਦੀ ਗੱਲ ਕਹੀ ਸੀ ਸਾਡੇ ਨਾਲ ਚੌਦਾਂ ਦੇ ਚੋਣ ਮੈਨੀਫੈਸਟੋ ਦੇ ਵਿੱਚ, ਉਹ ਨੌਕਰੀਆਂ ਕਿੱਥੇ ਆ?
ਜੀ
ਲੋਕਾਂ ਨੇ ਇਹ ਗੱਲ ਕਹੀ ਨਹੀਂ ਵੀ ਤੁਸੀਂ ਕਹਿੰਦੇ ਹੁੰਦੇ ਸੀ ਯੂਪੀਏ ਸਰਕਾਰ ਦੇ ਮੌਕੇ ਮਹਿੰਗਾਈ ਨੇ ਵੱਟ ਕੱਢਤੇ ਲੋਕਾਂ ਦੇ, ਚਿੱਬ ਕੱਢੇ ਪਏ ਆ, ਤੇ ਤੁਸੀਂ ਮਹਾਂ ਚਿੱਬ ਕੱਢਤੇ, ਸਾਡਾ ਤਾਂ ਬਚਿਆ ਹੀ ਕੁਛ ਨਹੀਂਗਾ।
ਜੀ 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 ਬਿਲਕੁਲ, ਜਿਸ ਤਰ੍ਹਾਂ ਬੇਰੁਜ਼ਗਾਰੀ ਦਾ ਮੁੱਦਾ, ਮਹਿੰਗਾਈ ਦਾ ਮੁੱਦਾ, ਜਿਹੜੇ ਸਾਡੇ ਅਸਲ ਮੁੱਦੇ ਨੇ ਉਹ ਤੋਂ ਕਿਤੇ ਨਾ ਕਿਤੇ ਧਿਆਨ ਭਟਕਾ ਕੇ।
ਤੇ ਜਿਹੜੀ ਕਾਂਗਰਸ ਆ ਉਹ ਇਸ ਵਕਤ ਚੌਂਕੀਦਾਰ ਹੀ ਚੋਰ ਹੈ, ਉਹਦੇ ਵਿੱਚ ਫਸੀ ਹੋਈ ਹੈ, ਤੇ ਜਿਹੜੇ ਭਾਜਪਾ ਹੀ ਉਹ ਕਹਿੰਦੇ ਵੀ ਅਸੀਂ ਹੀ ਚੌਂਕੀਦਾਰ ਹਾਂ, ਉਹ ਇਸ ਗੱਲ ਦੇ ਵਿੱਚ ਪਏ ਆ।
ਜੀ ਇੱਥੇ ਹਾਂ
ਯਾਨੀ ਕਿ ਭਾਰਤ ਦੀ ਰਾਜਨੀਤੀ ਦੇ ਵਿੱਚ ਸਵਾਦ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅਸੀਂ ਆਹ ਕਹਿ ਦਿੰਦੇ ਹੁੰਨੇ ਆ, ਅਸੀਂ ਐਂ ਕਰ ਦਿੰਦੇ ਹੁੰਨੇ ਆ, ਅਸੀਂ ਸਿੱਧਾ ਕਰ ਦਿੰਦੇ ਹੁੰਨੇ ਆ, ਅਸੀਂ ਪੈਰ ਮਿੱਧ ਦਿੰਦੇ ਹੁੰਨੇ ਆ, ਪਰ ਜਿਹੜੇ ਲੋਕਾਂ ਦੇ ਮੁੱਦੇ ਆ ਉਹ ਪੰਜਾਬ ਦੇ ਵਿੱਚੋਂ ਵੀ ਗਾਇਬ ਆ ਤੇ ਸਮੁੱਚੇ ਭਾਰਤ ਦੇ ਵਿੱਚੋਂ ਵੀ।
ਹੂੰ ਹੂੰ ਜੀ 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 ਜਿਹੜੀ ਕਾਂਗਰਸ ਵੱਲੋਂ ਜਿਹੜੀ ਇੱਕ ਵਿਗਿਆਪਨ ਸ਼ੁਰੂ ਕੀਤਾ ਗਿਆ ਸੀ ਚੌਂਕੀਦਾਰ ਚੋਰ ਹੈ, ਉਸ ਦੇ ਉੱਪਰ ਵੀ ਇਲੈਕਸ਼ਨ ਕਮਿਸ਼ਨ ਨੇ ਜਿਹੜਾ ਹੈ ਉਹ ਅੱਜ ਖਬਰ ਆਈ ਹੈ ਕਿ ਉਸ ਦੇ ਉੱਪਰ ਰੋਕ ਲਗਾ ਦਿੱਤੀ ਗਈ ਹੈ।
ਪਰ ਮੈਂ ਇਸ ਗੱਲ ਦੇ ਉੱਤੇ ਹੈਰਾਨ ਆ ਵੀ ਚਲੋ ਵਧੀਆ ਗੱਲ ਹੈ, ਜਿਹੜੀ ਵੀ ਗੱਲ ਗਲਤ ਹੋ ਰਹੀ ਹੈ ਉਹਦੇ ਉੱਤੇ ਟਿੱਪਣੀ ਕਰਨੀ ਚਾਹੀਦੀ ਹੈ, ਉਹਦੇ ਉੱਤੇ ਚੋਣ ਕਮਿਸ਼ਨ ਨੂੰ ਸਖਤੀ ਵਰਤਣੀ ਚਾਹੀਦੀ ਹੈ।
ਹੂੰ ਜੀ ਹੂੰ ਹੂੰ ਹੂੰ
ਦੇਖੋ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਚਾਰ ਨੇਤਾਵਾਂ ਦੇ ਚੋਣ ਪ੍ਰਚਾਰ ਤੇ ਪਾਬੰਦੀ ਲੱਗੀ, ਉਹਦੇ ਵਿੱਚ ਇੱਕ ਹੈਗੇ ਮਾਇਆਵਤੀ, ਦੂਜੇ ਆਜ਼ਮ ਖਾਨ, ਤੀਜੇ ਯੋਗੀ ਅਦਿੱਤਿਆਨਾਥ ਤੇ ਚੌਥੇ ਇੱਕ ਹੋਰ ਵੀ ਹੈਗੇ ਮੇਨਕਾ ਗਾਂਧੀ ਹੋਰੀ।
ਜੀ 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 ਜੀ
ਇਹਨਾਂ ਦੇ ਉੱਤੇ ਭੱਦੀਆਂ ਜਾਂ ਭੜਕਾਊ ਜਾਂ ਕੁਝ ਕੁ ਹੋਰ ਗੱਲਾਂ ਦੀਆਂ ਟਿੱਪਣੀਆਂ ਕਰਨ ਦਾ ਦੋਸ਼ ਲੱਗਾ।
ਜੀ
ਕਿਸੇ ਦੇ ਉੱਤੇ ਦੋ ਦਿਨ ਦੀ, ਕਿਸੇ ਦੇ ਉੱਤੇ ਚਾਰ ਦਿਨ ਦੀ ਪਾਬੰਦੀ ਲਾਈ ਹੈ ਪ੍ਰਚਾਰ ਤੇ।
ਜੀ
ਨਵਜੋਤ ਸਿੱਧੂ ਦੇ ਖਿਲਾਫ ਵੀ ਜਾ ਕੇ ਸ਼ਿਕਾਇਤ ਕਰਤੀ ਹੈ ਥਾਣੇ ਦੇ ਵਿੱਚ, ਕਹਿੰਦੇ ਵੀ ਉਹਨਾਂ ਨੇ ਕਟਿਹਾਰ ਖੇਤਰ ਦੇ ਵਿੱਚ ਜਾ ਕੇ ਮੁਸਲਿਮ ਭਾਈਚਾਰੇ ਬਾਰੇ ਟਿੱਪਣੀ ਕਰਤੀ ਹੈ।
ਹੂੰ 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 ਜੀ
ਚੋਣ ਕਮਿਸ਼ਨ ਸਹੀ ਕੰਮ ਕਰੇ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਜਦੋਂ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਆ ਵੀ ਸਾਨੂੰ ਬਾਲਾਕੋਟ ਦੇ ਨਾਂ ਦੇ ਉੱਤੇ ਵੋਟਾਂ ਦਿਓ, ਸਾਨੂੰ ਜੀ ਤੁਸੀਂ ਪੁਲਵਾਮਾ ਦੇ ਨਾਂ ਦੇ ਉੱਤੇ ਵੋਟਾਂ ਦਿਓ, ਤੇ ਫਿਰ ਉਸ ਵਕਤ ਚੋਣ ਕਮਿਸ਼ਨ ਕਾਰਵਾਈ ਕਿਉਂ ਨਹੀਂ ਕਰਦਾ?
ਜੀ ਜੀ
ਸਭ ਤੋਂ ਵੱਡਾ ਸਵਾਲ ਇਹ ਹੈ।
ਜੀ ਬਿਲਕੁਲ, ਪੁਲਵਾਮਾ ਤੇ ਬਾਲਾਕੋਟ ਦਾ ਜਿਹੜਾ ਮੁੱਦਾ ਹੈ ਕਿਤੇ ਨਾ ਕਿਤੇ ਉਹ ਭਾਜਪਾ ਸਰਕਾਰ ਦੇ ਵੱਲੋਂ ਵੋਟਾਂ ਆਪਣੇ ਵੋਟਰਸ ਤੋਂ ਖਿੱਚਣ ਵਾਸਤੇ ਇਸ ਤਰ੍ਹਾਂ ਦੇ ਮੁੱਦੇ ਨੂੰ ਉਛਾਲਿਆ ਜਾ ਰਿਹਾ। ਉਸ ਤੇ ਜਿਹੜੀ ਵਿਰੋਧੀ ਪਾਰਟੀਆਂ ਉਹ ਰਾਫੇਲ ਦਾ ਮੁੱਦਾ ਹੈ, ਅਗੁਸਤਾ ਵੈਸਟਲੈਂਡ, ਇਸ ਤਰ੍ਹਾਂ ਦੇ ਮੁੱਦੇ ਚੱਕਦੇ ਹੋਏ ਨਜ਼ਰ ਆ ਰਹੇ ਨੇ।
ਭਾਰਤ ਦੇ ਲੋਕਾਂ ਦਾ ਚੇਤਾ ਮੁੱਠੀ ਦੇ ਵਿੱਚ ਪਈ ਰੇਤ ਵਰਗਾ, ਇਹ ਕਿਰ ਜਾਂਦਾ ਹੁੰਦਾ ਤੇ ਕਿਰ ਗਿਆ।
ਜੀ ਜੀ
ਅਸੀਂ ਸਾਢੇ ਕੁ ਚਾਰ ਸਾਲ ਬੜਾ ਰੌਲਾ ਪਾਉਂਦੇ, ਮਾਰੇ ਗਏ ਵੀ, ਲੁੱਟੇ ਗਏ ਵੀ, ਤਬਾਹ ਹੋ ਗਏ, ਐਂ ਹੋ ਗਿਆ, ਇਹ ਹੋ ਗਿਆ, ਉਹ ਹੋ ਗਿਆ, ਪਰ ਜਿਵੇਂ ਜਿਵੇਂ ਦਿਨ ਨੇੜੇ ਆਉਂਦੇ ਵੋਟਾਂ ਦੇ, ਜਿਵੇਂ ਜਿਵੇਂ ਪ੍ਰਚਾਰ ਦੀ ਧਾਰ ਤਿੱਖੀ ਹੁੰਦੀ ਹੈ, ਸਾਡੇ ਅਸਲ ਮੁੱਦੇ ਵਿਸਰ ਜਾਂਦੇ ਆ।
ਜੀ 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 ਜੀ
ਹੁਣ ਇਹ ਮੁੱਦੇ ਸਾਨੂੰ ਤੇਈ ਮਈ ਤੋਂ ਬਾਅਦ ਚੇਤੇ ਆਉਣੇ ਆ, ਉਦੋਂ ਸਾਡੇ ਪਿੱਠ ਪੱਲੇ ਕੱਖ ਨਹੀਂ ਹੋਣਾ।
ਜੀ ਜੀ
ਫਿਰ ਪੰਜ ਵਾਰੀ ਅਸੀਂ ਕਵਾਂਗੇ ਅਸੀਂ ਲੁੱਟੇ ਗਏ ਜੀ, ਸਾਡੇ ਉਮੀਦਵਾਰ ਨਹੀਂ ਚੰਗੇ ਜੀ, ਫਿਰ ਆਹ ਗਲਤੀ ਹੋ ਗਈ, ਉਹ ਗਲਤੀ ਹੋ ਗਈ।
ਹੂੰ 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 ਹੂੰ
ਜਿਹੜੇ ਵੇਲੇ ਸੋਚਣ ਦੀ ਲੋੜ ਹੁੰਦੀ ਆ ਉਹ ਅਸੀਂ ਸੋਚਦੇ ਨਹੀਂ। ਜਿਹੜੇ ਬਾਕੀ ਅੱਜ ਤੋਂ ਬਾਅਦ ਪੰਜ ਪੜਾਅ ਪਏ ਆ, ਜਿੱਥੇ ਜਿੱਥੇ ਜਿਹਨੇ ਜਿਹਨੇ ਵੋਟ ਪਾਉਣੀ ਆ, ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਆ, ਉਹ ਉਹਨਾਂ ਮੁੱਦਿਆਂ ਦੀ ਗੱਲ ਜ਼ਰੂਰ ਕਰਨ ਜਿਹੜੇ ਮੁੱਦੇ ਉਹਨਾਂ ਦੇ ਪਿਛਲੇ ਲੰਮੇ ਸਮੇਂ ਤੋਂ ਲਟਕਦੇ ਆ ਰਹੇ ਆ।
ਜੀ ਜੀ ਬਿਲਕੁਲ, ਜਿਹੜਾ ਆਪਣਾ ਮਤਦਾਨ ਹੈ ਉਸ ਨੂੰ ਬਿਲਕੁਲ ਸੋਚ ਸਮਝ ਕੇ ਪਰਖ
ਮਤਦਾਨ ਦਾ ਮਤਲਬ ਹੈ ਪੂਰੀ ਮਤ ਦੇ ਨਾਲ ਇਹ ਮਤਦਾਨ ਕਰੋ।
ਜੀ ਬਿਲਕੁਲ, ਉਸ ਦੇ ਵਿੱਚ ਆਪਣੀ ਮੱਤ ਦੀ ਵਰਤੋਂ ਕਰੋ। ਇੱਥੇ ਮੇਰੇ ਕੋਲ ਕੁਝ ਅਜਿਹੇ ਅੰਕੜੇ ਵੀ ਹਨ ਜੋ ਦੱਸਦੇ ਨੇ ਕਿ ਅਗਰ ਗੱਲ ਕਰੀਏ ਵੱਖ-ਵੱਖ ਅਸੀਂ ਕੈਂਡੀਡੇਟਸ ਦੀ ਤਾਂ ਸਤਾਈ ਫੀਸਦੀ ਜਿਹੜੇ ਕੈਂਡੀਡੇਟ ਇਸ ਵਾਰ ਦੇ ਜਿਹੜੇ ਦੂਜੇ ਪੜਾਅ ਦੀਆਂ ਵੋਟਾਂ ਹੋ ਰਹੀਆਂ ਨੇ ਉਸ ਦੇ ਵਿੱਚ ਉਹ ਕਰੋੜਪਤੀ ਨੇ ਤੇ ਸੋਲਾਂ ਫੀਸਦੀ ਜਿਨ੍ਹਾਂ ਦੇ ਕੋਲ ਕੋਈ ਵੀ ਸੰਪਤੀ ਨਹੀਂ ਹੈ, ਤੇ ਕੁਝ ਅਜਿਹੇ ਵੀ ਸਾਡੇ ਕੋਲ ਉਮੀਦਵਾਰ ਨੇ ਜਿਨ੍ਹਾਂ ਦੇ ਬਾਰੇ ਕੋਈ ਜਾਣਕਾਰੀ ਹੀ ਨਹੀਂ ਹੈ।
ਹੂੰ
ਤੇ ਟੈਨਾ ਜੀ, ਇੱਥੇ ਮੈਂ ਤੁਹਾਡੇ ਤੋਂ ਹੁਣ ਇਹ ਵੀ ਪੁੱਛਣਾ ਚਾਹੂੰਗੀ ਕਿ ਜਿਸ ਤਰ੍ਹਾਂ ਦੂਸਰੇ ਪੜਾਅ ਦੀਆਂ ਵੋਟਾਂ ਚੱਲ ਰਹੀਆਂ ਨੇ, ਇੱਕ ਮਹੀਨਾ ਰਹਿ ਗਿਆ, ਪੰਜਾਬ ਦੇ ਵਿੱਚ ਵੀ ਵੋਟਾਂ ਨੇੜੇ ਆ ਰਹੀਆਂ ਨੇ, ਮੁੱਦਿਆਂ ਨੂੰ ਚੁੱਕਿਆ ਜਾ ਰਿਹਾ ਹੈ, ਪ੍ਰਚਾਰ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ ਹੈ।
ਹੂੰ ਨਹੀਂ, ਇੱਥੇ ਤੁਹਾਡਾ ਇੱਕ ਸ਼ਬਦ ਗਲਤ ਹੈ ਵੀ ਪੰਜਾਬ ਦੇ ਵਿੱਚ ਮੁੱਦਿਆਂ ਨੂੰ ਚੁੱਕਿਆ ਜਾ ਰਿਹਾ।
ਜੀ,
ਤੁਸੀਂ ਮੈਨੂੰ ਇਹ ਦੱਸੋ ਵੀ ਕਿਹੜੇ ਮੁੱਦੇ ਨੂੰ ਚੁੱਕਿਆ ਜਾ ਰਿਹਾ?
ਸਰਕਾਰ ਦੇ ਖਿਲਾਫ ਮੁੱਦੇ, ਇੱਕ ਪਾਰਟੀ ਇੱਕ ਦੂਸਰੇ ਦੇ।
ਸਰਕਾਰ ਦੇ ਖਿਲਾਫ ਮੁੱਦੇ ਚੁੱਕੇ ਜਾ ਰਹੇ ਆ ਜੀ ਕਿ ਇਹਨਾਂ ਨੇ ਦੋ ਵਰਿਆਂ 'ਚ ਕੁਝ ਨਹੀਂ ਕੀਤਾ, ਇਹ ਵੀ ਗੱਲ ਸੱਚੀ ਆ।
ਜੀ।
ਪਰ ਜਿਹੜੀਆਂ ਵੋਟਾਂ ਨਾ ਅਸਲ ਦੇ ਵਿੱਚ ਉਹ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਨਾਂ ਤੇ ਮੰਗੀਆਂ ਜਾ ਰਹੀਆਂ।
ਜੀ।
ਅਕਾਲੀ ਦਲ ਦੇ ਵੱਲੋਂ ਪ੍ਰਚਾਰ ਇਹ ਕੀਤਾ ਜਾ ਰਿਹਾ ਵੀ ਕੁੰਵਰ ਵਿਜੇ ਪ੍ਰਤਾਪ ਆ ਜਿਹੜੇ, ਉਹਨਾਂ ਦੀ ਬਦਲੀ ਅਸੀਂ ਕਰਵਾਤੀ ਆ ਤੇ ਬਹੁਤ ਕੱਦੂ 'ਚ ਤੀਰ ਮਾਰਤਾ। ਉਹ ਕਹਿੰਦੇ ਜੀ ਚੋਣ ਕਮਿਸ਼ਨ ਨੇ ਦੇਖੋ ਕਮਾਲ ਕਰਤੀ ਸਾਡੇ ਕਹਿਣ ਦੇ ਉੱਤੇ।
ਹੂੰ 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 ਜੀ।
ਕਾਂਗਰਸੀ ਇਹ ਗੱਲ ਕਹਿੰਦੇ ਜੀ ਅਸੀਂ ਬੇਅਦਬੀ ਦੇ ਨਾਂ ਦੇ ਉੱਤੇ, ਬਹਿਬਲ ਕਲਾਂ ਗੋਲੀ ਕਾਂਡ ਦੇ ਨਾਂ ਦੇ ਉੱਤੇ, ਡੇਰਾ ਮੁਖੀ ਨੂੰ ਮਾਫੀ ਦੇ ਮਾਮਲੇ ਦੇ ਉੱਤੇ ਕੁੰਵਰ ਵਿਜੇ ਪ੍ਰਤਾਪ ਦੇ ਨਾਂ ਤੇ ਵੋਟਾਂ ਮੰਗਣੀਆਂ।
ਹੂੰ
ਪਰ ਇਹ ਦੱਸੋ ਵੀ ਜੇਕਰ ਇਹਨਾਂ ਸਾਰੇ ਮੁੱਦਿਆਂ ਨੂੰ ਅਸੀਂ ਇੱਕ ਪਾਸੇ ਰੱਖ ਦਈਏ, ਕੀ ਪੰਜਾਬ ਦੇ ਵਿੱਚ ਬਾਕੀ ਮੁੱਦੇ ਹੈ ਨਹੀਂ?
ਜੀ।
ਕੀ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਹੈ ਨਹੀਂ?
ਜੀ।
ਸਿਹਤ ਤੇ ਸਿੱਖਿਆ ਦੀਆਂ ਹਾਲਤਾਂ ਠੀਕ ਹੈ?
ਜੀ।
ਕੀ ਪੰਜਾਬ ਦੇ ਵਿੱਚ ਵਾਤਾਵਰਨ ਨੂੰ ਖਤਰਾ ਹੈ ਨਹੀਂ?
ਜੀ।
ਕੀ ਪੰਜਾਬ ਦੇ ਪਾਣੀ ਬਿਨਾਂ ਸਾਡੀ ਹੋਂਦ ਸੰਭਵ ਹੈਗੀ ਹੈ?
ਜੀ।
ਕੀ ਧਰਤੀ ਹੇਠਲੇ ਪਾਣੀ ਦਾ ਅਸੀਂ ਕਦੇ ਫਿਕਰ ਕੀਤਾ?
ਜੀ।
ਵਾਤਾਵਰਨ ਕਿਸੇ ਵੀ ਰਾਜਨੀਤਿਕ ਪਾਰਟੀ ਦੇ ਏਜੰਡੇ ਦੇ ਵਿੱਚ ਹੀ ਸ਼ਾਮਲ ਹੈ ਨਹੀਂ।
ਜੀ।
ਸਿਹਤ ਤੇ ਸਿੱਖਿਆ ਦੀਆਂ ਸਹੂਲਤਾਂ ਕਿਸੇ ਦੇ ਏਜੰਡੇ ਵਿੱਚ ਹੀ ਸ਼ਾਮਲ ਹੈ ਨਹੀਂ।
ਜੀ, ਪਿੱਛੇ ਜੇ ਭਾਰੀ ਜੁਰਮਾਨਾ ਵੀ ਪਿੱਛੇ ਜੇ ਭਾਰੀ ਜੁਰਮਾਨਾ ਵੀ ਦੇਣਾ ਪਿਆ ਸਰਕਾਰ ਨੂੰ ਇਸ ਕਰਕੇ।
ਬੁਢਾਪਾ ਪੈਨਸ਼ਨ ਕਿਹਨੂੰ ਦੇਣੀ ਹੈ ਪਤਾ ਹੀ ਨਹੀਂ। ਬਸ ਉਹ ਜੁਰਮਾਨਾ ਦੇਣਾ ਪਿਆ। ਜੁਰਮਾਨਾ ਕਿਹੜਾ ਕੈਪਟਨ ਸਾਹਿਬ ਨੇ ਆਪਣੇ ਬੋਝੇ ਚੋਂ ਦੇਣਾ, ਉਹ ਵੀ ਤੁਹਾਡਾ ਮੇਰਾ ਹੀ ਹੈ।
ਜੀ, ਖਜ਼ਾਨੇ ਤੇ ਭਾਰ ਪਿਆ।
ਖਜ਼ਾਨੇ ਦੇ ਉੱਤੇ ਭਾਰ ਪਿਆ। ਇਸ ਕਰਕੇ ਜੋ ਪੰਜਾਬ ਦੇ ਅਸਲ ਮੁੱਦੇ ਆ ਉਹ ਇਸ ਵਕਤ ਵਿਸਰ ਗਏ ਆ।
ਹੂੰ
ਰਾਜਨੀਤਿਕ ਪਾਰਟੀਆਂ ਇੱਕ ਦੂਜੇ ਦੇ ਵੱਲ ਛੁਰਲੀਆਂ ਛੱਡ ਰਹੀਆਂ, ਸਿਆਸੀ ਲੋਕ ਤਾੜੀਆਂ ਮਾਰਦੇ ਆ, ਸਵਾਦ ਲੈਂਦੇ ਆ, ਉਹਨੇ ਐਂ ਕਹਿਤਾ, ਉਹਨੇ ਐਂ ਕਹਿਤਾ, ਗੱਲ ਖਤਮ ਹੋ ਜਾਂਦੀ ਹੈ।
ਜੀ ਬਿਲਕੁਲ, ਜਿਸ ਤਰ੍ਹਾਂ ਵੱਖ-ਵੱਖ ਪਾਰਟੀਆਂ ਵੱਲੋਂ ਹੱਲੇ ਤੱਕ ਤੇ ਪੂਰੇ ਜਿਹੜੇ ਉਮੀਦਵਾਰ ਹੈ ਉਹਨਾਂ ਦਾ ਵੀ ਐਲਾਨ ਨਹੀਂ ਕੀਤਾ ਗਿਆ, ਕਿਉਂਕਿ ਕਿਤੇ ਨਾ ਕਿਤੇ ਇੱਕ ਦੂਸਰੇ ਨੂੰ ਪਾਰਟੀਆਂ ਦੇਖ ਰਹੀਆਂ ਨੇ ਕਿ ਕਦੋਂ ਦੂਸਰੀ ਪਾਰਟੀ ਐਲਾਨ ਕਰਦੀ ਹੈ, ਅਸੀਂ ਦੇਖੀਏ ਕਿ ਉਸ ਦੇ ਮੁਕਾਬਲੇ ਅਸੀਂ ਕਿਸ ਨੂੰ ਮੈਦਾਨ ਦੇ ਵਿੱਚ ਉਤਾਰਾਂਗੇ।
ਦੇਖੋ, ਜੇ ਅਸੀਂ ਕਹਿੰਦੇ ਆ ਨਾ ਵੀ ਫਲਾਣੀ ਥਾਂ ਦੇ ਉੱਤੇ ਫਲਾਣੇ ਦਾ ਮੁਕਾਬਲਾ, ਤਾਂ ਕਈ ਬੰਦੇ ਕਹਿੰਦੇ ਫਲਾਣਾ ਜਿੱਤੂਗਾ, ਥੱਲੇ ਪ੍ਰਤੀਕਿਰਿਆ ਆਉਂਦੀ ਹੁੰਦੀ ਆ, ਨਹੀਂ ਜੀ ਨਹੀਂ ਕਾਂਗਰਸ ਜਿੱਤੂਗੀ, ਨਹੀਂ ਜੀ ਨਹੀਂ ਅਕਾਲੀ ਦਲ ਜਿੱਤੂਗਾ, ਨਹੀਂ ਜੀ ਨਹੀਂ ਆਮ ਆਦਮੀ ਪਾਰਟੀ ਜਿੱਤੂਗੀ।
ਹੂੰ ਜੀ। ਹੂੰ
ਇਹ ਲੋਕਾਂ ਦੀ ਆਪੋ ਆਪਣੀ ਰਾਏ ਆ, ਪਰ ਨਾ ਕੱਟੜ ਨਹੀਂ ਹੋਣਾ ਚਾਹੀਦਾ।
ਜੀ। ਜੀ।
ਤੁਸੀਂ ਸਾਰੀ ਤੇਲ ਤੇ ਤੇਲ ਦੀ ਧਾਰ ਦੇਖੋ, ਇਹ ਜਿਹੜੀ ਕੱਟੜਤਾ ਨਾ, ਇਹ ਤਾਲਿਬਾਨੀ ਕੱਟੜਤਾ ਹੁੰਦੀ ਆ।
ਹੂੰ ਜੀ।
ਕਹਿੰਦੇ ਵੀ ਇੱਕ ਵਾਰੀ ਇੱਕ ਬੰਦੇ ਨੇ ਦੂਜੇ ਨੂੰ ਕਿਹਾ, ਕਹਿੰਦਾ ਵੀ ਦੇਖ ਯਾਰ ਐਤਕੀ ਤਾਂ ਨਾ ਗਰਮੀ ਨੇ ਵੱਟ ਕੱਢੇ ਪਏ ਆ, ਸ਼ੁਰੂ ਦੇ ਵਿੱਚ ਹੀ ਗਰਮੀ ਨੇ ਬੁਰਾ ਹਾਲ ਕਰਤਾ।
ਹੂੰ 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 ਹੂੰ
ਤੇ ਕਹਿੰਦਾ ਲੈ ਐਤਕੀ ਥੋੜੀ, ਇਹ ਤਾਂ ਮਨਮੋਹਨ ਸਿੰਘ ਦੇ ਵੇਲੇ ਵੀ ਸੀ। ਯਾਨੀ ਕਿ ਲੋਕਾਂ ਦੀ ਧਾਰਨਾ ਇਹੋ ਜਿਹੀ ਬਣੀ ਪਈ ਆ ਵੀ ਹਰ ਗੱਲ ਨੂੰ ਮੋਦੀ ਤੇ ਮਨਮੋਹਨ ਸਿੰਘ ਨਾਲ ਜੋੜਨਾ।
ਜੀ।
ਆਪਣੇ ਇਲਾਕੇ ਦੇ, ਆਪਣੇ ਹਲਕੇ ਦੇ ਮਸਲਿਆਂ ਦੇ ਉੱਤੇ ਵਿਚਾਰ ਕਰਿਆ ਕਰੋ।
ਜੀ ਬਿਲਕੁਲ, ਜਿਹੜਾ ਪ੍ਰਚਾਰ ਹੈ ਭਾਜਪਾ ਵੱਲੋਂ ਵੀ ਬਹੁਤ ਹੀ ਜ਼ੋਰਾਂ ਸ਼ੋਰਾਂ ਦੇ ਨਾਲ ਕੀਤਾ ਗਿਆ, ਕਾਂਗਰਸ ਵੱਲੋਂ ਵੀ ਕੀਤਾ ਗਿਆ, ਅਮਿਤ ਸ਼ਾਹ ਦੇ ਵੱਲੋਂ ਜਿਹੜੇ ਰੈਲੀਆਂ ਕੱਢੀਆਂ ਗਈਆਂ, ਉਹਨਾਂ ਵੱਲੋਂ ਰੋਡ ਸ਼ੋਅ ਕੀਤੇ ਗਏ ਵੱਖ-ਵੱਖ ਪਾਰਟੀਆਂ ਵੱਲੋਂ। ਤੇ ਹੁਣ ਅੱਜ ਜਿਹੜੀਆਂ ਨੇ ਦੂਸਰੇ ਪੜਾਅ ਦੀਆਂ ਜਿਹੜੀਆਂ ਚੋਣਾਂ ਨੇ ਉਹ ਨਿਬੜ ਜਾਣਗੀਆਂ, ਸ਼ਾਮ ਤੱਕ ਸਥਿਤੀ ਕਲੀਅਰ ਹੋ ਜਾਏਗੀ ਕਿ ਕਿੰਨੇ।
ਬਿਲਕੁਲ ਜੀ, ਸ਼ਾਮ ਤੱਕ ਸੱਤ ਸਾਢੇ ਸੱਤ ਵਜੇ ਤੱਕ, ਅੱਠ ਵਜੇ ਤੱਕ ਕਿੰਨੇ ਫੀਸਦੀ ਵੋਟਾਂ ਇਸ ਦੂਜੇ ਪੜਾਅ ਦੇ ਵਿੱਚ ਕਿਹੜੀ ਥਾਂ ਦੇ ਉੱਤੇ ਪਈਆਂ ਪਤਾ ਲੱਗ ਜਾਣੀਆਂ।
ਹੂੰ
ਤੇ ਅਸੀਂ ਆਥਣ ਦੇ ਵੇਲੇ ਆਪਣੇ ਮਾਹਿਰਾਂ ਦੇ ਨਾਲ ਲੈ ਕੇ ਫਿਰ ਵਿਚਾਰ ਚਰਚਾ ਹਾਜ਼ਰ ਹੋਵਾਂਗੇ ਵੀ ਕੀ ਕੀ ਅੱਜ ਪ੍ਰਭਾਵ ਰਹੇ ਆ, ਕੀ ਕੀ ਕੁਝ ਕਿੱਥੇ ਕਿੱਥੇ ਹੋਇਆ ਤੇ ਕਿੰਨੇ ਕੁ ਫੀਸਦੀ ਵੋਟਾਂ ਪੈਣ ਦੀ ਸੰਭਾਵਨਾ ਹੈ ਤੇ ਕਿੰਨੇ ਫੀਸਦੀ ਪੈ ਗਈਆਂ।
ਹੂੰ ਜੀ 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 ਬਿਲਕੁਲ, ਤੇ ਇਸ ਦੇ ਵਿੱਚ ਅਸੀਂ ਤੇ ਇਹੀ ਅਪੀਲ ਕਰਨਾ ਚਾਹੂੰਗੇ ਕਿ ਵੋਟ ਤੁਸੀਂ ਜਿਸ ਨੂੰ ਵੀ ਕਰੋ, ਪਰ ਆਪਣੇ ਥੋੜਾ ਸੋਚ ਸਮਝ ਕੇ ਉਸ ਜੋ ਉਮੀਦਵਾਰ ਹੈ ਉਸ ਨੂੰ ਪਰਖ ਕੇ, ਪਾਰਟੀ ਦੇ ਬਾਰੇ ਜਾਣ ਕੇ, ਆਪਣੇ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਮਤ ਦੀ ਵਰਤੋਂ ਕਰਕੇ ਮਤਦਾਨ ਕਰੋ, ਅਸੀਂ ਤੇ ਇਹੀ ਅਪੀਲ ਕਰਦੇ ਹਾਂ।
ਬਿਲਕੁਲ।
ਜੀ। ਸੋ ਇਹ ਤਾਂ ਸੀ ਜੋ ਹੁਣ ਤੱਕ ਸਥਿਤੀ ਰਹੀ ਹੈ ਇਹਨਾਂ ਚੋਣਾਂ ਦੇ ਬਾਰੇ ਦੇ ਵਿੱਚ। ਸ਼ਾਮ ਨੂੰ ਜਿਸ ਤਰ੍ਹਾਂ ਟਹਿਣਾ ਜੀ ਨੇ ਦੱਸਿਆ ਕਿ ਉਹ ਮਾਹਿਰਾਂ ਦੇ ਨਾਲ ਗੱਲਬਾਤ ਲੈ ਕੇ ਹਾਜ਼ਰ ਹੋਣਗੇ, ਜਿਸ ਦੇ ਵਿੱਚ ਦੱਸਣਗੇ ਪੂਰੀ ਸਥਿਤੀ ਕਿ ਕਿੰਨੇ ਪ੍ਰਤੀਸ਼ਤ ਵੋਟਾਂ ਪਈਆਂ ਤੇ ਕੀ ਪੂਰਾ ਸਥਿਤੀ ਰਹੀ ਹੈ ਇਹਨਾਂ ਚੋਣਾਂ ਦੌਰਾਨ। ਤੇ ਬਾਕੀ ਖਬਰਾਂ ਦੇ ਲਈ ਤੇ ਹੋਰ ਸਾਰੀਆਂ ਜੋ ਵੀ ਅਪਡੇਟਸ ਨੇ ਉਹਨਾਂ ਵਾਸਤੇ ਤੁਸੀਂ Ajit WebTV ਤੇ ਲਗਾਤਾਰ ਬਣੇ ਰਹੋ। ਤੇ ਹੁਣ ਮੈਨੂੰ ਇੰਦਰਪ੍ਰੀਤ ਕੌਰ ਪੰਨੂ ਤੇ ਸਵਰਨ ਸਿੰਘ ਟਹਿਣਾ ਜੀ ਨੂੰ ਦਿਓ ਇਜਾਜ਼ਤ। ਧੰਨਵਾਦ।
ਬਹੁਤ ਮਿਹਰਬਾਨੀ।